मेरा जूता है जापानी, ये पतलून इंग्लिस्तानी, सर पे लाल टोपी रूसी, फिर भी दिल है हिंदुस्तानी।
मेरा जूता है जापानी, पतलून इंग्लिशतानी, सिर पर लाल टोपी रूसी, फिर भी दिल है हिंदुस्तानी। ਇੰਡੀਅਨ ਸਿਨੇਮਾ ਨੂੰ ਪੂਰੀ ਦੁਨੀਆ ਤੱਕ ਲਿਜਾਉਣ ਵਾਲੇ Raj Kapoor ਦਾ ਇਹ ਗੀਤ ਹੀ ਨਹੀਂ, ਬਲਕਿ ਉਹਨਾਂ ਦੀ ਹਰ ਫਿਲਮ, ਹਰ ਅੰਦਾਜ਼ ਦੁਨੀਆ ਭਰ 'ਚ ਵੱਖਰੀ ਛਾਪ ਛੱਡ ਕੇ ਗਿਆ ਹੈ। ਆਸਮਾਂ ਕਾ ਤਾਰਾ ਹੂੰ, 1954 ਦੇ ਵਿੱਚ Raj Kapoor ਅਤੇ Nagris ਇਕੱਠੇ ਅਵਾਰਾ ਫਿਲਮ ਦੀ ਸਕਰੀਨਿੰਗ ਲਈ ਸੋਵੀਅਤ ਸੰਘ ਗਏ ਸੀ। ਉਹਨਾਂ ਦੀ ਵੀਡੀਓ ਫੁਟੇਜ ਅੱਜ ਵੀ ਵੇਖੀ ਜਾ ਸਕਦੀ ਹੈ, ਜਿੱਥੇ Raj Kapoor ਨੂੰ ਵੇਖਣ ਲਈ ਲੋਕ ਸੜਕਾਂ ਤੇ ਉਤਰ ਆਏ ਸੀ। Raj Kapoor ਨੂੰ 50 ਦੇ ਦਹਾਕੇ 'ਚ ਚੀਨ ਜਾਣ ਦਾ ਸੱਦਾ ਵੀ ਆਇਆ ਸੀ, ਪਰ ਉਹ ਨਾ ਜਾ ਸਕੇ ਅਤੇ ਕਈ ਦਹਾਕਿਆਂ ਬਾਅਦ 1996 ਦੇ ਵਿੱਚ ਜਦੋਂ Raj Kapoor ਦੇ ਬੇਟੇ ਰਣਧੀਰ ਕਪੂਰ ਤੇ ਬੇਟੀ ਰਿਤੂ ਨੰਦਾ ਚੀਨ ਗਏ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਚੀਨੀ ਲੋਕ ਉਹਨਾਂ ਨੂੰ ਵੇਖਦੇ ਹੀ ਆਵਾਰਾ ਹੂੰ ਗਾਉਣ ਲੱਗ ਪਏ। ਉਹ ਇਹ ਗੀਤ ਗਾ ਕੇ Raj Kapoor ਅਤੇ ਭਾਰਤ ਦਾ ਸਨਮਾਨ ਕਰ ਰਹੇ ਸੀ। ਕਿਹਾ ਤਾਂ ਇਹ ਵੀ ਜਾਂਦਾ ਹੈ ਕਿ ਆਵਾਰਾ ਮਾਓ ਜੇ ਤੁੰਗ ਦੀ ਪਸੰਦੀਦਾ ਫਿਲਮ ਸੀ। ਇਸ ਫਿਲਮ ਦੇ ਆਧਾਰ ਤੇ ਤੁਰਕੀ ਦੇ ਵਿੱਚ ਇੱਕ ਟੀਵੀ ਸੀਰੀਅਲ ਵੀ ਬਣਾਇਆ ਗਿਆ ਸੀ। ਆਵਾਰਾ ਤੋਂ ਬਾਅਦ ਬੂਟ ਪਾਲਿਸ਼, ਸ਼੍ਰੀ 420, ਜਾਗਦੇ ਰਹੋ, ਅਬ ਦਿੱਲੀ ਦੂਰ ਨਹੀਂ, ਜਿਸ ਦੇਸ਼ ਮੇਂ ਗੰਗਾ ਬਹਿਤੀ ਹੈ ਵਰਗੀਆਂ ਫਿਲਮਾਂ ਦੇ ਰਾਹੀਂ Raj Kapoor ਨੇ ਸਮਾਜ ਦੇ ਸਭ ਤੋਂ ਕਮਜ਼ੋਰ ਵਰਗ ਅਤੇ ਉਹਨਾਂ ਦੀਆਂ ਕਮਜ਼ੋਰੀ ਨੂੰ ਸਿਨੇਮਾ ਤੇ ਪਰਦੇ ਤੇ ਉਤਾਰਿਆ। ਇਸ ਦੇ ਨਾਲ ਹੀ 1985 ਦੇ ਵਿੱਚ ਰਾਮ ਤੇਰੀ ਗੰਗਾ ਮੈਲੀ Raj Kapoor ਦੁਆਰਾ ਨਿਰਦੇਸ਼ਿਤ ਆਖਰੀ ਫਿਲਮ ਸੀ। ਜੇਕਰ ਗੱਲ ਕਰੀਏ Raj Kapoor ਦੀ ਪਰਸਨਲ ਲਾਈਫ ਦੀ, ਤਾਂ ਉਹਨਾਂ ਤੇ ਇੱਕ ਡਾਕੂਮੈਂਟਰੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਲਈ ਪਹਿਲੇ ਦਿਨ ਤੋਂ ਹੀ ਤੈਅ ਸੀ ਕਿ ਮੇਰੀ ਪਤਨੀ ਮੇਰੀ ਅਭਿਨੇਤਰੀ ਨਹੀਂ ਹੈ ਤੇ ਮੇਰੀਆਂ ਅਭਿਨੇਤਰੀਆਂ ਮੇਰੀ ਪਤਨੀ ਨਹੀਂ। ਇਹ ਇਸ ਲਈ ਕਿਉਂਕਿ Nagris Raj Kapoor ਨੂੰ ਪਸੰਦ ਕਰਦੀ ਸੀ, ਪਰ ਉਹਨਾਂ ਦਾ ਵਿਆਹ ਨਹੀਂ ਹੋ ਸਕਿਆ ਕਿਉਂਕਿ Raj Kapoor ਪਹਿਲਾਂ ਤੋਂ ਹੀ ਵਿਆਹੇ ਹੋਏ ਸਨ। ਇਸ ਕਾਰਨ Nagris ਨੇ ਆਰਕੇ ਫਿਲਮਜ਼ ਅਤੇ ਸਟੂਡੀਓ ਤੋਂ ਕਿਨਾਰਾ ਕਰ ਲਿਆ। ਹਾਲਾਂਕਿ Nagris ਨੇ ਆਰਕੇ ਫਿਲਮਜ਼ ਅਤੇ ਸਟੂਡੀਓ ਨਾਲ ਦਿਲੋਂ ਜਾਨੋਂ ਕੰਮ ਕੀਤਾ ਤੇ ਇਵਨ ਔਖੇ ਸਮੇਂ ਤੇ ਉਹਨਾਂ ਨੇ ਪੈਸੇ ਵੀ ਲਗਾਏ ਤੇ ਆਪਣਾ ਸੋਨਾ ਤੱਕ ਵੇਚ ਦਿੱਤਾ। ਪਰ Nagris ਦੇ ਛੱਡ ਜਾਣ ਕਾਰਨ Raj Kapoor ਦੀਆਂ ਫਿਲਮਾਂ ਤੇ ਬਹੁਤਾ ਅਸਰ ਨਹੀਂ ਹੋਇਆ। ਉਹਨਾਂ ਨੇ ਵੈਜੰਤੀ ਮਾਲਾ, ਜ਼ੀਨਤ ਅਮਾਨ, ਪਦਮਿਨੀ ਕੋਲਾਪੁਰੀ ਅਤੇ ਮੰਦਾਕਿਨੀ ਦੇ ਨਾਲ ਸੁਪਰਹਿੱਟ ਫਿਲਮਾਂ ਬਣਾਈਆਂ। Raj Kapoor, ਦੇਵ ਆਨੰਦ, ਦਲੀਪ ਕੁਮਾਰ ਵਿਚਾਲੇ ਬਹੁਤ ਗੂੜ੍ਹੀ ਦੋਸਤੀ ਸੀ, ਪਰ Raj Kapoor ਇਹਨਾਂ ਦੋਵਾਂ ਦੇ ਮੁਕਾਬਲੇ ਬਹੁਤ ਘੱਟ ਸਾਲ ਜੀਵਿਤ ਰਹੇ। ਸਿਰਫ 64 ਸਾਲ ਦੀ ਉਮਰ ਦੇ ਵਿੱਚ ਰਾਸ਼ਟਰਪਤੀ ਤੋਂ ਦਾਦਾ ਸਾਹਿਬ ਫਾਲਕੇ ਪੁਰਸਕਾਰ ਲੈਂਦੇ ਸਮੇਂ ਦਮੇ ਦਾ ਦੌਰਾ ਪਿਆ। ਰਾਸ਼ਟਰਪਤੀ ਨੇ ਪ੍ਰੋਟੋਕੋਲ ਤੋੜਦੇ ਹੋਏ Raj Kapoor ਦੇ ਕੋਲ ਜਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਉਸ ਤੋਂ ਬਾਅਦ Raj Kapoor ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਅਤੇ ਫਿਰ ਇੱਕ ਮਹੀਨੇ ਬਾਅਦ ਉਹ ਜ਼ਿੰਦਗੀ ਦੀ ਜੰਗ ਹਾਰ ਗਏ।
आवारा हूँ, आवारा हूँ,
ਇੱਕ ਸਮਾਂ ਅਜਿਹਾ ਵੀ ਸੀ ਜਦੋਂ ਬਾਲੀਵੁੱਡ ਦੇ ਵਿੱਚ Raj Kapoor ਦੀ ਹੋਲੀ ਦੀ ਬਹੁਤ ਚਰਚਾ ਹੁੰਦੀ ਸੀ। ਆਰਕੇ ਸਟੂਡੀਓਜ਼ ਦੀ ਹੋਲੀ ਦਾ ਪੂਰੀ ਹਿੰਦੀ ਫਿਲਮ ਇੰਡਸਟਰੀ ਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਸੀ। ਜ਼ਿਕਰਯੋਗ ਹੈ ਕਿ Raj Kapoor ਦਾ 100ਵਾਂ ਜਨਮ ਦਿਨ ਹੈ। Raj Kapoor ਦੇ 100ਵੇਂ ਜਨਮ ਦਿਨ ਮੌਕੇ ਦੇਸ਼ ਭਰ ਦੇ ਵਿੱਚ ਕਈ ਪ੍ਰੋਗਰਾਮ ਆਯੋਜਿਤ ਕੀਤੇ ਗਏ ਸੀ। ਉਹਨਾਂ ਦੀਆਂ 13 ਤੋਂ 15 ਦਸੰਬਰ ਤੱਕ ਕਈ ਫਿਲਮਾਂ ਨੂੰ ਦੁਬਾਰਾ ਤੋਂ ਦਿਖਾਏ ਜਾਣ ਦਾ ਵੀ ਪ੍ਰੋਗਰਾਮ ਸੀ। ਇਸ 'ਚ ਆਗ ਆਵਾਰਾ, ਸ਼੍ਰੀ 420, ਸੰਗਮ, ਬੌਬੀ, ਬਰਸਾਤ, ਜਾਗਦੇ ਰਹੋ, ਜਿਸ ਦੇਸ਼ ਮੇਂ ਗੰਗਾ ਬਹਿਤੀ ਹੈ, ਮੇਰਾ ਨਾਮ ਜੋਕਰ ਅਤੇ ਰਾਮ ਤੇਰੀ ਗੰਗਾ ਮੈਲੀ ਵਰਗੀਆਂ ਸਦਾਬਹਾਰ ਫਿਲਮਾਂ ਸ਼ਾਮਲ ਹਨ। ਇਹਨਾਂ ਫਿਲਮਾਂ ਨੂੰ ਦੇਸ਼ ਭਰ ਦੇ 40 ਸ਼ਹਿਰਾਂ ਦੇ 135 ਸਿਨੇਮਾ ਘਰਾਂ ਦੇ ਵਿੱਚ ਪ੍ਰਦਰਸ਼ਿਤ ਕੀਤਾ ਗਿਆ। PVR ਅਤੇ ਸਿਨੇਪੋਲਿਸ ਦੇ ਥੀਏਟਰਾਂ ਦੇ ਵਿੱਚ ਆਮ ਦਰਸ਼ਕਾਂ ਦੇ ਲਈ ਟਿਕਟ ਦੀ ਦਰ 100 ਰੁਪਏ ਰੱਖੀ ਗਈ। ਇਸ ਦੇ ਨਾਲ ਹੀ ਪ੍ਰਿਥਵੀ ਥੀਏਟਰ ਦੇ ਵਿੱਚ Raj Kapoor ਨੇ ਅਦਾਕਾਰੀ ਦੇ ਗੁਰ ਸਿੱਖੇ ਸੀ, ਉਸ ਥੀਏਟਰ ਦੇ ਵਿੱਚ 100ਵੇਂ ਜਨਮ ਦਿਨ ਤੇ ਦਾਸਤਾਨੇ Raj Kapoor ਦਾ ਆਯੋਜਨ ਕੀਤਾ ਗਿਆ। ਕਪੂਰ ਖਾਨਦਾਨ ਨੇ PM Modi ਨੂੰ ਆਪਣੇ ਇਸ ਖਾਸ ਖੁਸ਼ੀ ਦੇ ਮੌਕੇ ਤੇ ਸੱਦਾ ਦਿੱਤਾ ਤੇ PM Narendra Modi ਨੇ ਵੀ ਪੂਰੇ ਪਰਿਵਾਰ ਨੂੰ ਵਧਾਈ ਦਿੱਤੀ ਹੈ।